ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਆਪਾਂ ਪਹਿਲੀ ਵੀਡੀਓ ਦੇ ਵਿੱਚ PBW 826 ਦੀ ਵੈਰਾਈਟੀ ਦਾ ਵੱਖ-ਵੱਖ ਜ਼ਿਲ੍ਹਿਆਂ ਦਾ ਝਾੜ ਦਾ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ DBW 327 variety ਦਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਿੰਨੀ ਤਰੀਕ ਨੂੰ ਕਣਕ ਦੀ ਬਿਜਾਈ ਕੀਤੀ, ਕਿੰਨਾ ਝਾੜ ਆਇਆ ਸੀ, ਕਿੰਨੀ DAP ਪਾਈ ਸੀ, ਤੇ ਇਸ ਬਾਰੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਜਿਹੜੀ ਇਹ ਵੈਰਾਈਟੀ ਹੈ, ਤਕਰੀਬਨ ਜੇਕਰ ਆਪਾਂ ਝਾੜ ਦੀ ਗੱਲ ਕਰੀਏ ਤਾਂ 60 ਮਣ ਤੋਂ ਲੈ ਕੇ 78 80 ਮਣ ਤੱਕ ਇਸ ਵੈਰਾਈਟੀ ਨੇ ਝਾੜ ਦਿੱਤਾ। ਕੋਈ ਵੀ ਵੈਰਾਈਟੀ ਚਾਹੇ ਸਾਰੇ ਪੰਜਾਬ ਜਾਂ ਹਰਿਆਣੇ ਦੇ ਵਿੱਚ ਇੱਕੋ ਜਿਹਾ ਝਾੜ ਨਹੀਂ ਦੇ ਸਕਦੀ, ਕਿਉਂਕਿ ਜਿਹੜਾ ਵੈਰਾਈਟੀਆਂ, ਜਿਹੜੀ ਵੀ ਕਣਕ ਕਿਸੇ ਏਰੀਏ ਨੂੰ ਸੂਟ ਕਰਦੀ, ਜਿਸ ਮਿੱਟੀ ਦੇ ਵਿੱਚ ਜ਼ਿਆਦਾ ਵਧੀਆ ਪਰਫਾਰਮੈਂਸ ਕਰਦੀ ਏ, ਤਾਂ ਉਸ ਹਿਸਾਬ ਦੇ ਨਾਲ ਆਪਣਾ ਝਾੜ ਦੇਖਣ ਨੂੰ ਮਿਲਦਾ। ਕਿਉਂਕਿ ਜਿਹੜਾ ਝਾੜ ਨੂੰ ਕਈ ਚੀਜ਼ਾਂ ਪ੍ਰਭਾਵਿਤ ਕਰਦੀਆਂ ਨੇ, ਜਿਵੇਂ ਆਪਣਾ ਜੇਕਰ ਮੌਸਮ ਦੀ ਗੱਲ ਕਰੀਏ, ਮੌਸਮ ਦੇ ਜੇਕਰ ਫਸਲ ਦੇ ਅਨੁਕੂਲ ਮੌਸਮ ਹੈ ਤਾਂ ਝਾੜ ਤਕਰੀਬਨ ਹਰ ਇੱਕ ਵੈਰਾਈਟੀ ਦਾ ਜਾਂ ਥੋੜ੍ਹਾ ਕੁ ਆਪਾਂ ਕਹਿ ਸਕੀਏ 4-5 ਮਣ ਦਾ ਫਰਕ ਵੈਰਾਈਟੀ ਦੇ ਪਿੱਛੇ ਪੈ ਜਾਂਦਾ। ਤੇ ਦੂਜੀ ਗੱਲ, ਜਿਹੜਾ ਆਪਾਂ ਪਹਿਲਾ ਪਾਣੀ ਲਾਉਂਦੇ ਹਾਂ, ਕਿਉਂਕਿ ਜਿਹੜਾ ਪਹਿਲਾ ਪਾਣੀ ਵੀ ਆਪਣੇ ਝਾੜ ਤੇ ਬਹੁਤ ਪ੍ਰਭਾਵਿਤ ਕਰਦਾ, ਜ਼ਿਆਦਾ ਅਗੇਤਾ ਜਾਂ ਜ਼ਿਆਦਾ ਪਛੇਤਾ। ਫਿਰ ਗੱਲ ਆਉਂਦੀ ਆਪਣੀ ਮਿੱਟੀ ਦੀ, ਪਾਣੀ ਦੀ, ਕਿਉਂਕਿ ਪੰਜਾਬ ਹਰਿਆਣੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜ਼ਮੀਨਾਂ ਨੇ, ਵੱਖ-ਵੱਖ ਤਰ੍ਹਾਂ ਦੇ ਪਾਣੀ ਨੇ। ਤੇ ਜਿਹੜੀ ਵੀ ਆਪਾਂ ਕੋਈ ਵੀ ਕਿਸਾਨ ਵੀਰ ਜਿਹੜਾ ਕੋਈ ਨਵਾਂ ਬੀਜ ਲਾਉਂਦਾ, ਪਹਿਲਾਂ ਬੀਜ ਆਪਾਂ ਪੱਕੇ ਬਿੱਲ 'ਤੇ ਲਾਓ, ਫਿਰ ਜਿਹੜਾ ਵੀ ਵੈਰਾਈਟੀ ਨਵੀਂ ਲਾਉਣੀ ਹੈ ਤਾਂ ਤਕਰੀਬਨ ਹੀ ਆਪਾਂ 1-2 ਏਕੜ ਦੇ ਵਿੱਚ ਆਪਣੇ ਏਰੀਏ ਦੇ ਹਿਸਾਬ ਦੇ ਨਾਲ ਪਹਿਲਾਂ ਟਰਾਇਲ ਦੇ ਤੌਰ 'ਤੇ ਬੀਜੋ। ਜੇਕਰ ਵਧੀਆ ਝਾੜ ਆਉਂਦਾ ਤਾਂ ਆਪਾਂ ਅਗਲੇ ਸਾਲ ਵਾਸਤੇ ਉਹਨੂੰ ਆਪਾਂ ਵਧਾ ਸਕਦੇ ਹਾਂ। ਘਰ ਦਾ ਬੀਜ, ਨਾਲੇ ਆਪਣਾ ਘਰ ਦਾ ਬੀਜ ਤਿਆਰ ਹੋ ਜਾਂਦਾ, ਨਾਲੇ ਆਪਣਾ ਆਪਣਾ ਝਾੜ, ਕਿਉਂਕਿ ਵੱਖ-ਵੱਖ ਏਰੀਏ ਦੇ ਹਿਸਾਬ ਦੇ ਨਾਲ, ਵੱਖ-ਵੱਖ ਜਿਹੜੀ ਏਰੀਏ ਮਿੱਟੀ ਦੇ ਹਿਸਾਬ ਦੇ ਨਾਲ ਏਰੀਏ ਆਪਣੇ ਜਿਹੜੀ ਵੈਰਾਈਟੀ ਸੂਟ ਕਰਦੀ ਹੈ। ਤੇ ਜਿਹੜੀ ਅੱਜ ਵੈਰਾਈਟੀ DBW 327 ਦਾ ਜਿਹੜਾ 2023 ਦੇ ਵਿੱਚ ਝਾੜ ਆਇਆ ਸੀ, ਇਹ ਤਕਰੀਬਨ ਕਿਸਾਨ ਵੀਰੋ 60 ਮਣ ਤੋਂ ਲੈ ਕੇ 78 80 ਮਣ ਤੱਕ ਝਾੜ ਆਇਆ ਸੀ। ਤੇ ਵਿੱਚ ਦੋ ਤਿੰਨ ਜ਼ਿਲ੍ਹੇ ਇਹੋ ਵੀ ਹੈਗੇ ਨੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਜਿਹੜਾ ਝਾੜ ਘੱਟ ਦੇਖਣ ਨੂੰ ਮਿਲਿਆ ਸੀ। ਉੱਥੇ ਆਪਣੇ ਕਿਸਾਨ ਵੀਰ ਦੀ ਮਿਹਨਤ ਜਾਂ ਆਪਣਾ ਬਿਜਾਈ ਦਾ ਸਮਾਂ ਦਾ ਵੀ ਆਪਣਾ ਜਾਂ ਪਹਿਲਾ ਪਾਣੀ, ਇਹ ਜਿਹੜੀ ਆਪਣੇ ਝਾੜ ਤੇ ਡਿਪੈਂਡ ਕਰਦੀਆਂ ਨੇ, ਇਹ ਵੀ ਇੱਕ ਚੀਜ਼ਾਂ ਪ੍ਰਭਾਵ ਪਾਉਂਦੀਆਂ ਨੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦਾ ਝਾੜ, ਜਿਹੜਾ ਆਪਣਾ ਪਹਿਲਾਂ ਆਪਾਂ ਗੱਲ ਕਰਦੇ ਹਾਂ, ਜਿਹੜੀ 1-2 ਨਵੰਬਰ ਨੂੰ ਇਹ ਆਪਣੇ ਕਿਸਾਨ ਵੀਰ ਨੇ ਬਿਜਾਈ ਕੀਤੀ ਸੀ, 35 ਕਿਲੋ ਬੀਜ ਪਿਆ ਸੀ ਤੇ ਖਨੌਰੀ ਜ਼ਿਲ੍ਹੇ ਦੇ ਵਿੱਚ ਝਾੜ ਆਇਆ ਸੀ 68 ਮਣ ਤੋਂ ਲੈ ਕੇ 70 ਮਣ ਤੱਕ ਤੇ 75 ਕਿਲੋ DAP। 10 ਤੋਂ 12 ਨਵੰਬਰ ਦੀ ਬਿਜਾਈ ਕੀਤੀ ਸੀ ਤੇ 75 ਤੋਂ ਆਪਣਾ 68 ਮਣ ਦੇ ਲਗਭਗ ਇਸ ਦਾ, 68 ਤੋਂ 70 ਮਣ ਇਸ ਦੀ ਝਾੜ ਦੀ ਔਸਤ ਆਈ ਸੀ। ਤੇ ਇੱਕ ਕਿਸਾਨ ਵੀਰੋ ਜਿਹੜਾ ਦਾ ਖਾਸ ਗੁਣ ਹੈ ਕਿ ਜਿਹੜੇ ਇਹ ਵੈਰਾਈਟੀ ਦਾ ਜਿਹੜਾ ਫਟਾਰਾ ਬਹੁਤ ਵਧੀਆ ਹੁੰਦਾ।
ਇਹ ਫਟਾਰੇ ਵਜੋਂ ਵੀ ਬਹੁਤ ਵਧੀਆ ਵੈਰਾਈਟੀ, ਜਿਵੇਂ 187 ਵੈਰਾਈਟੀ ਦਾ ਫਟਾਰਾ ਵਧੀਆ ਹੁੰਦਾ, ਇਸੇ ਤਰ੍ਹਾਂ ਜਿਹੜਾ ਫਟਾਰਾ 327 ਦਾ ਵੀ ਫਟਾਰਾ ਬਹੁਤ ਵਧੀਆ ਹੁੰਦਾ। ਤੇ 7 ਨਵੰਬਰ ਦੀ ਬਿਜਾਈ, DAP 75 kilo, 70 ਮਣ ਝਾੜ ਆਇਆ ਸੀ। ਬਾਕੀ ਤੁਸੀਂ ਮਣ ਨੂੰ ਕੁਆਂਟਲ ਵਿੱਚ ਬਦਲ ਸਕਦੇ ਹੋ, 2.5 ਮਣ ਦਾ ਇੱਕ ਕੁਆਂਟਲ ਹੁੰਦਾ। ਜਿਹੜੇ ਵੀਰ ਕੁਆਂਟਲਾਂ ਵਿੱਚ ਜ਼ਿਆਦਾ ਆਪਣਾ ਝਾੜ ਦੱਸਦੇ ਨੇ ਜਾਂ ਤੇ ਉਹ ਆਪਾਂ 2.5 ਮਣ ਦਾ ਕੁਆਂਟਲ ਏ, ਤਾਂ ਉਸ ਹਿਸਾਬ ਨਾਲ ਤੁਸੀਂ ਆਪਣੇ ਕੁਆਂਟਲ ਦੇ ਵਿੱਚ ਇਸ ਨੂੰ ਬਦਲ ਸਕਦੇ ਹੋ। 3.5 ਬੈਗ ਯੂਰੀਆ ਪਾਏ ਸੀ ਫਾਜ਼ਿਲਕਾ ਏਰੀਆ ਦੇ ਵਿੱਚ ਤੇ 75 ਕਿਲੋ DAP। 7 ਨਵੰਬਰ ਦੀ ਬਿਜਾਈ, 70 ਮਣ ਝਾੜ ਆਇਆ। 19 ਨਵੰਬਰ ਦੀ ਬਿਜਾਈ, ਡੇਢ ਗੱਟਾ ਆਪਣਾ DAP ਦਾ, ਡੇਢ ਗੱਟਾ ਆਪਣਾ 12 32 16 ਦਾ, 10 ਕਿਲੋਗ੍ਰਾਮ ਆਪਣੀ ਸੁਪਰ ਪਾਈ ਛੱਟਾ ਦਿੱਤਾ ਸੀ ਤੇ 25 ਕਿਲੋ ਪੋਟਾਸ਼ ਛੱਟੇ ਨਾਲ ਕਣਕ ਦੀ ਬਿਜਾਈ ਕੀਤੀ ਸੀ ਤੇ ਝਾੜ ਆਇਆ ਸੀ 28 ਕੁਆਂਟਲ ਆਪਣਾ। 40 ਕਿਲੋ ਬੀਜ ਪਾਇਆ ਸੀ ਕਿੱਲੇ ਦਾ, 27 ਕੁਆਂਟਲ ਝਾੜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਤੇ 327 ਦਾ 65 ਮਣ ਝਾੜ ਫਰੀਦਕੋਟ ਏਰੀਏ ਦੇ ਵਿੱਚ। ਤੇ ਜਿਹੜਾ ਫਰੀਦਕੋਟ ਏਰੀਏ ਵਿੱਚ ਪਿਛਲੇ ਸਾਲ ਗੜੇ ਵੀ ਥੋੜ੍ਹੀ ਜਿਹੜੀ ਫਾਂਟ ਦੇ ਵਿੱਚ ਜਾਂ ਥੋੜ੍ਹੇ ਏਰੀਏ ਦੇ ਵਿੱਚ ਆਪਾਂ ਕਹਿ ਦਈਏ ਗੜੇ ਵੀ ਪਏ ਸੀ, ਉਹਦੇ ਵਿੱਚ ਆਪਣਾ ਝਾੜ ਫੇਰ ਵੀ 64 ਤੋਂ 65 ਮਣ ਆਇਆ ਸੀ। ਤੇ 28 ਕੁਇੰਟਲ ਝਾੜ, ਇੱਕ ਗੱਟਾ DAP ਦਾ, ਇੱਕ ਸੁਪਰ ਦਾ ਛੱਟਾ ਦਿੱਤਾ ਸੀ ਬਟਾਲਾ ਏਰੀਏ ਦੇ ਵਿੱਚ। ਹਰਿਆਣਾ ਰਤੀਆ ਏਰੀਏ ਦੇ ਵਿੱਚ 71 ਮਣ ਝਾੜ ਝੜਿਆ ਸੀ, ਜਿਹੜੀ ਆਪਣੀ 4 ਤੋਂ 5 ਨਵੰਬਰ ਦੀ ਬਿਜਾਈ ਕੀਤੀ ਸੀ ਤੇ ਜ਼ੀਰੋ ਡਰਿੱਲ ਦੇ ਨਾਲ ਬਿਜਾਈ ਕੀਤੀ ਸੀ। ਤੇ ਇੱਕ ਆਪਣਾ ਸ਼੍ਰੀ ਮੁਕਤਸਰ ਸਾਹਿਬ ਵਿੱਚ 68 ਮਣ ਜ਼ੀਰੋ ਡਰਿੱਲ ਨਾਲ ਬਿਜਾਈ ਕੀਤੀ ਸੀ ਤੇ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਵਿੱਚ 27 ਕੁਆਂਟਲ ਝਾੜ ਆਇਆ ਸੀ, 2 ਨਵੰਬਰ ਦੀ ਬਿਜਾਈ ਕੀਤੀ ਸੀ। ਤੇ 6 ਤੋਂ 8 ਨਵੰਬਰ ਦੀ ਬਿਜਾਈ ਕੀਤੀ ਸੀ, 26 ਕੁਆਂਟਲ ਝਾੜ ਆਇਆ। ਕਿਸਾਨ ਵੀਰੋ, ਇਹਦੇ ਵਿੱਚ ਆਪਾਂ ਨੂੰ ਇੱਕ ਜਿਹੜਾ ਬਿਜਾਈ ਦਾ ਸਹੀ ਸਮਾਂ ਦਾ ਵੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਕਿਹੜੇ ਸਹੀ ਸਮੇਂ ਤੇ ਆਪਾਂ ਬਿਜਾਈ ਕਰਾਂਗੇ ਤਾਂ ਜਿਹੜਾ ਇਹਦਾ ਝਾੜ ਆਪਾਂ ਵਧੀਆ ਲੈ ਸਕਦੇ ਹਾਂ, ਜਾਂ ਹੋਰ ਵੀ ਵੈਰਾਈਟੀਆਂ ਦਾ। 5 ਨਵੰਬਰ ਦੀ ਬਿਜਾਈ ਕੀਤੀ, 65 ਮਣ ਝਾੜ ਫਰੀਦਕੋਟ ਏਰੀਏ ਦੇ ਵਿੱਚ। 3 ਨਵੰਬਰ ਦੀ ਬਿਜਾਈ ਕੀਤੀ ਸੀ, 25 ਕੁਆਂਟਲ ਝਾੜ ਸਮਾਣਾ ਦੇ ਵਿੱਚ ਆਇਆ ਸੀ। 20 ਨਵੰਬਰ ਦੀ ਬਿਜਾਈ ਕੀਤੀ ਸੀ, 35 ਕਿਲੋ ਬੀਜ ਆਪਣਾ ਪਿਆ ਸੀ ਇੱਕ ਏਕੜ ਦੇ ਵਿੱਚ, ਤਾਂ ਇਹਦਾ ਝਾੜ ਆਇਆ ਸੀ ਜੀ 58 ਮਣ। ਇਹ ਆਪਣੀ 20 ਨਵੰਬਰ ਦੀ ਬਿਜਾਈ ਸੀ, ਥੋੜ੍ਹੀ ਲੇਟ ਹੋ ਗਈ ਸੀ। ਤੇ ਇਸ ਤੋਂ ਅੱਗੇ ਆਉਂਦਾ ਜੀ ਆਪਣਾ 3 ਨਵੰਬਰ ਦੀ ਬਿਜਾਈ, 26 ਕੁਆਂਟਲ ਝਾੜ ਪਟਿਆਲਾ ਏਰੀਏ ਵਿੱਚ। ਤੇ ਜਿਹੜਾ ਆਪਣਾ 826 ਦਾ ਝਾੜ ਉਹ ਵੀ ਇਸ ਦੇ ਬਰਾਬਰ ਆਇਆ ਸੀ, ਯਾਨੀ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ 26 ਕੁਆਂਟਲ ਝਾੜ ਇਸ ਦਾ ਸੀ, 26 ਕੁਆਂਟਲ ਹੀ ਆਪਣਾ 826 ਦਾ ਆਇਆ ਸੀ। ਤੇ 28 ਅਕਤੂਬਰ ਨੂੰ ਬਿਜਾਈ ਕੀਤੀ ਸੀ, 68 ਮਣ ਝਾੜ ਆਇਆ ਸੀ ਫਿਰੋਜ਼ਪੁਰ ਏਰੀਏ ਦੇ ਵਿੱਚ। 1 ਨਵੰਬਰ ਦੀ ਬਿਜਾਈ, 68 ਮਣ ਝਾੜ ਫਿਰੋਜ਼ਪੁਰ ਏਰੀਏ ਵਿੱਚ, ਦਰਮਿਆਨੀ ਜ਼ਮੀਨ ਸੀ ਤੇ ਆਪਣੀ 1 ਨਵੰਬਰ ਦੀ ਬਿਜਾਈ ਕੀਤੀ ਸੀ। 4 ਨਵੰਬਰ ਦੀ ਬਿਜਾਈ ਕੀਤੀ ਸੀ, ਆਪਣਾ 68 ਮਣ ਝਾੜ ਝੜਿਆ ਸੀ ਮਾਨਸਾ ਏਰੀਏ ਦੇ ਵਿੱਚ। 2 ਤੋਂ 5 ਨਵੰਬਰ ਤੱਕ ਬਿਜਾਈ, 70 ਮਣ ਔਸਤ ਆਈ ਸੀ, ਇੱਕ ਬੈਗ DAP, 3.25 bag urea.
4 ਨਵੰਬਰ ਦੀ ਬਿਜਾਈ ਕੀਤੀ ਸੀ, 27 ਕੁਇੰਟਲ ਝਾੜ ਆਇਆ ਸੀ ਜ਼ਿਲ੍ਹਾ ਪਟਿਆਲਾ ਦੇ ਵਿੱਚ। ਤੇ 3 ਨਵੰਬਰ ਦੀ ਬਿਜਾਈ 68 ਤੋਂ 70 ਮਣ ਝਾੜ ਮੋਹਾਲੀ ਦੇ ਵਿੱਚ। 29 ਅਕਤੂਬਰ ਦੀ ਬਿਜਾਈ 66 ਮਣ ਝਾੜ ਆਇਆ ਸੀ ਬਠਿੰਡਾ ਦੇ ਵਿੱਚ। ਤੇ 18 ਨਵੰਬਰ ਦੀ ਜਿਹੜੀ ਬਿਜਾਈ ਕੀਤੀ ਸੀ, 24 ਕੁਇੰਟਲ ਝਾੜ ਆਇਆ ਸੀ। ਤੇ 6 ਨਵੰਬਰ ਦੀ ਬਿਜਾਈ 26 ਕੁਇੰਟਲ ਝਾੜ ਆਪਣਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਇਆ ਸੀ। ਤੇ ਇਸ ਤੋਂ ਅੱਗੇ 28 ਕੁਇੰਟਲ ਝਾੜ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ, ਇਹ ਆਪਣੀ 12 ਨਵੰਬਰ ਦੀ ਬਿਜਾਈ ਕੀਤੀ ਸੀ। ਤੇ ਕਿਸਾਨ ਵੀਰੋ, ਜਿਹੜੇ ਦੋ ਤੋਂ ਤਿੰਨ ਜ਼ਿਲ੍ਹੇ ਜਿਨ੍ਹਾਂ ਦਾ ਝਾੜ ਘੱਟ ਆਪਣਾ ਦੇਖਣ ਨੂੰ ਮਿਲਿਆ ਸੀ, 23 ਕੁਇੰਟਲ ਨਵਾਂ ਸ਼ਹਿਰ ਦੇ ਵਿੱਚ, 24 ਕੁਇੰਟਲ ਪਟਿਆਲਾ ਦੇ ਵਿੱਚ, 25 ਕੁਇੰਟਲ ਕਪੂਰਥਲਾ ਜ਼ਿਲ੍ਹੇ ਦੇ ਵਿੱਚ। ਇਹ ਆਪਾਂ ਇੱਕ ਬਿਜਾਈ ਦਾ ਸਮਾਂ, ਪਾਣੀ ਦਾ ਤੇ ਆਪਣਾ ਇਹ ਦੋ ਚੀਜ਼ਾਂ, ਦੋ ਤੋਂ ਤਿੰਨ ਚੀਜ਼ਾਂ ਵੀ ਪ੍ਰਭਾਵ ਪਾਉਂਦੀਆਂ ਨੇ ਆਪਣੀ ਕਿਸਾਨ ਦੀ ਮਿਹਨਤ ਵੀ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਝਾੜ ਘੱਟ ਹੀ ਆਉਂਦਾ, ਕਿਉਂਕਿ ਕੋਈ ਕਿਸਾਨ ਵੀਰਾਂ ਦਾ, ਜੇਕਰ ਤੁਸੀਂ ਵੀ ਕਿਸੇ ਨਵਾਂ ਸ਼ਹਿਰ ਜਾਂ ਪਟਿਆਲੇ ਦੇ ਵਿੱਚੋਂ ਜਾਂ ਕਪੂਰਥਲੇ ਦੇ ਵਿੱਚੋਂ ਜੇਕਰ ਤੁਸੀਂ 327 ਦਾ ਪਿਛਲੇ ਸਾਲ ਬਿਜਾਈ ਕੀਤੀ ਸੀ ਤਾਂ ਜ਼ਰੂਰ ਝਾੜ ਸਾਂਝਾ ਕਰਿਓ, ਤਾਂ ਜੋ ਹੋਰ ਵੀ ਕਿਸਾਨ ਵੀਰਾਂ ਨੂੰ ਪਤਾ ਲੱਗ ਸਕੇ। ਤੇ 25 ਨਵੰਬਰ ਦੀ ਬਿਜਾਈ 60 ਮਣ BAU ਤੋਂ ਲੁਧਿਆਣਾ ਯੂਨੀਵਰਸਿਟੀ ਤੋਂ ਬੀਜ ਲਿਆ ਸੀ। ਤੇ ਜਿਹੜੀ ਇਹਦੀ ਬਿਜਾਈ ਕੀਤੀ ਸੀ 25 ਨਵੰਬਰ ਨੂੰ, ਜ਼ਿਆਦਾ ਲੇਟ ਬਿਜਾਈ ਸੀ, 60 ਮਣ, ਕਿਉਂਕਿ ਜਿਹੜਾ ਬਿਜਾਈ ਦਾ ਸਮਾਂ ਵੀ ਇੱਕ ਬਹੁਤ ਆਪਣਾ ਪ੍ਰਭਾਵ ਪਾਉਂਦਾ ਆਪਣੇ ਝਾੜ 'ਤੇ। 27 ਤੋਂ 28 ਕੁਇੰਟਲ ਝਾੜ, 35 ਕਿਲੋ ਬੀਜ ਪਾਇਆ ਸੀ ਸੁਪਰ ਸੀਡਰ ਨਾਲ, ਡੇਰਾ ਬਾਬਾ ਨਾਨਕ। ਤੇ ਇਸ ਤੋਂ ਅੱਗੇ ਕਿਸਾਨ ਵੀਰੋ, 5 ਨਵੰਬਰ ਦੀ ਬਿਜਾਈ 25 ਤੋਂ 26 ਕੁਇੰਟਲ ਜ਼ਿਲ੍ਹਾ ਸੰਗਰੂਰ ਦੇ ਵਿੱਚ, ਤੇ 26 ਕੁਇੰਟਲ 4 ਨਵੰਬਰ ਦੀ ਬਿਜਾਈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਤੇ 2 ਨਵੰਬਰ ਦੀ ਬਿਜਾਈ 29 ਕੁਇੰਟਲ ਝਾੜ ਫਰਸੀ ਕੰਡਾ ਕਰਵਾਇਆ ਸੀ ਬਠਿੰਡਾ ਏਰੀਏ ਦੇ ਵਿੱਚ, ਕੋਈ ਬਿਮਾਰੀ ਨਹੀਂ ਸੀ ਆਈ। ਤੇ 4 ਨਵੰਬਰ ਦੀ ਬਿਜਾਈ ਕਿਸਾਨ ਵੀਰੋ, ਜਿਹੜਾ ਇਹ ਝਾੜ ਏ ਆਪਣਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਡਾਕਰ ਜ਼ਮੀਨ ਦੇ ਵਿੱਚ, ਤੇ 4 ਨਵੰਬਰ ਦੀ ਬਿਜਾਈ ਕੀਤੀ ਸੀ ਤੇ ਤਕਰੀਬਨ 77 ਮਣ ਝਾੜ ਇਸ ਵੈਰਾਈਟੀ ਦਾ ਆਇਆ ਸੀ, ਕੋਈ ਬਿਮਾਰੀ ਨਹੀਂ ਸੀ ਆਈ। ਤੇ 4 ਨਵੰਬਰ ਦੀ ਕਿਸਾਨ ਵੀਰੋ ਬਿਜਾਈ ਕੀਤੀ ਸੀ ਤੇ ਫਿਰੋਜ਼ਪੁਰ ਵਿੱਚ ਭਾਰੀ ਜ਼ਮੀਨ ਦੇ ਵਿੱਚ, ਕਿਉਂਕਿ ਫਿਰੋਜ਼ਪੁਰ ਏਰੀਏ ਦੇ ਵਿੱਚ ਵੀ ਕਈਆਂ ਥਾਵਾਂ ਤੇ ਜਿਹੜੀਆਂ ਦਰਮਿਆਨੀਆਂ ਜ਼ਮੀਨਾਂ ਵੀ ਹੈਗੀਆਂ ਨੇ, ਇਹ ਜਿਹੜੀ ਡਾਕਰ ਜ਼ਮੀਨ ਕਹਿ ਦਈਏ ਆਪਾਂ, ਭਾਰੀ ਜ਼ਮੀਨ ਦੇ ਵਿੱਚ 4 ਨਵੰਬਰ ਦੀ ਬਿਜਾਈ ਦੇ ਵਿੱਚ 77 ਮਣ ਝਾੜ ਔਸਤ ਆਈ ਸੀ। ਬਾਕੀ ਤੁਸੀਂ ਵੀ ਜਿਹੜੇ ਵੀ ਕਿਸਾਨ ਵੀਰ ਨੇ ਆਪਣਾ ਪਿਛਲੇ ਸਾਲ ਇਹ ਬੀਜ ਆਪਣੀ ਕਣਕ ਦੀ ਬਿਜਾਈ ਕੀਤੀ ਸੀ, ਜ਼ਰੂਰ ਸਾਂਝਾ ਕਰਿਓ। ਤੇ ਇਸ ਤੋਂ ਇਲਾਵਾ 67 ਮਣ ਝਾੜ 4 ਨਵੰਬਰ ਦੀ ਬਿਜਾਈ ਕੀਤੀ ਸੀ ਸਿਰਸਾ ਹਰਿਆਣੇ ਦੇ ਵਿੱਚ, 68 ਮਣ ਇਹ ਵੀ ਆਪਣੀ 4 ਨਵੰਬਰ ਦੀ ਬਿਜਾਈ ਸੀ ਤੇ ਇਹ ਵੀ ਹਰਿਆਣੇ ਦੇ ਵਿੱਚ ਸਰਸਾ ਏਰੀਏ ਦੇ ਵਿੱਚ ਵੱਖ-ਵੱਖ ਕਿਸਾਨਾਂ ਨੇ ਲਗਾਈਆਂ ਸੀ। ਤੇ ਕਿਸਾਨ ਵੀਰੋ, 20 ਅਕਤੂਬਰ ਦੀ ਬਿਜਾਈ ਕੀਤੀ ਸੀ ਬਰਨਾਲਾ ਏਰੀਏ ਦੇ ਵਿੱਚ, ਵਾਹ ਕੇ ਬੀਜੀ ਸੀ ਤੇ 56 ਮਣ ਆਪਣਾ ਝਾੜ ਇਸ ਦਾ ਆਇਆ ਸੀ।
ਤੇ 27 ਅਕਤੂਬਰ ਦੀ ਬਿਜਾਈ ਕੀਤੀ ਸੀ ਫਤਿਹਾਬਾਦ ਹਰਿਆਣਾ ਦੇ ਵਿੱਚ ਤੇ 60 ਮਣ ਦੀ ਝਾੜ ਦੀ ਔਸਤ ਆਈ ਸੀ, 60 ਮਣ ਝਾੜ ਆਇਆ ਸੀ। ਤੇ 5 ਨਵੰਬਰ ਦੀ ਬਿਜਾਈ, 4 ਨਵੰਬਰ ਦੀ ਬਿਜਾਈ ਕੀਤੀ ਸੀ ਰਾਣੀਆਂ ਜ਼ਿਲ੍ਹਾ ਸਰਸਾ ਦੇ ਵਿੱਚ, ਰੇਤਲੀ ਜ਼ਮੀਨਾਂ ਦੇ ਵਿੱਚ। ਇਹ ਆਪਣਾ ਕਿਸਾਨ ਵੀਰੋ 61 ਤੋਂ 62 ਮਣ ਝਾੜ ਆਪਣੇ ਦੇਖਣ ਨੂੰ ਮਿਲਿਆ ਸੀ। 4 ਨਵੰਬਰ ਦੀ ਬਿਜਾਈ ਸੀ ਤੇ ਜਿਹੜੀ ਰੇਤਲੀ ਜ਼ਮੀਨ ਸੀ। ਤੇ ਬਾਕੀ ਕਿਸਾਨ ਵੀਰੋ, ਜਿਹੜਾ ਆਪਣਾ ਝਾੜ ਤੇ ਪਾਣੀ ਦਾ, ਬੀਜ ਦਾ, ਬਿਜਾਈ ਦਾ, ਆਪਣੀ ਮਿਹਨਤ ਦਾ ਜ਼ਰੂਰ ਆਪਾਂ ਨੂੰ ਫਲ ਮਿਲਦਾ। ਜੇਕਰ ਆਪਾਂ ਸਹੀ ਤਰੀਕੇ ਦੇ ਨਾਲ ਪਾਣੀ ਜਾਂ ਸਹੀ ਤਰੀਕੇ ਨਾਲ ਆਪਾਂ ਰੇਹ ਸਪਰੇਹਾਂ, ਸਮੇਂ ਸਿਰ ਆਪਾਂ ਬਿਜਾਈ ਕਰਦੇ ਹਾਂ ਤਾਂ ਆਪਣਾ ਝਾੜ, ਬਾਕੀ ਇਹਦਾ ਮੌਸਮ ਦੇ ਅਨੁਕੂਲ ਆਉਣਾ ਉਹ ਤਾਂ ਚਲੋ ਹੈਗਾ, ਬਾਕੀ ਆਪਣੀ ਮਿਹਨਤ ਵੀ ਜ਼ਰੂਰ ਏ, ਆਪਣੀ ਜਿਹੜੀ ਸਾਂਭ ਸੰਭਾਲ ਏ, ਸਹੀ ਬਿਜਾਈ ਕਰਦੇ ਹਾਂ ਤਾਂ ਜ਼ਰੂਰ ਆਪਾਂ ਝਾੜ ਦੇਖਣ ਨੂੰ ਵਧੀਆ ਮਿਲਦਾ। ਇਹ ਆਪਣੇ ਤੇ DBW 327 ਦਾ ਝਾੜ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ 222, 187 ਦਾ, 332 ਦਾ, ਹੋਰ ਵੈਰਾਈਟੀਆਂ ਦਾ ਝਾੜ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।